ਬਾਲੀਵੁੱਡ ਦੇ ਐਕਟਰਾਂ ਦੇ ਨਾਲੋਂ ਘੱਟ ਨਹੀਂ ਮੇਰੀ ਮਾਂ ਖੇਡ ਕਬੱਡੀ ਦਾ ਹਿਮਾਲਿਆ ਪਰਬਤ ਗੋਪੀ ਫਰੰਦੀਪੁਰੀਆ। ਆਜੋ ਭਲਵਾਨ ਜੀ ਦੀਆਂ ਗੱਲਾਂ ਸੁਣਦੇ ਆਂ।
ਬਿਮਾਰ ਜ਼ਿਆਦਾ, ਟੱਟੀਆਂ ਉਲਟੀਆਂ ਬਾਪੂ ਮੈਨੂੰ ਲੱਗ ਗਈਆਂ ਤੇ ਮੇਰਾ ਇੱਕ ਕੁਇੰਟਲ ਦਸ ਕਿਲੋ ਭਾਰ ਹੁੰਦਾ ਸੀ ਉਦੋਂ।
ਅੱਛਾ। ਅੱਛਾ।
ਤੇ ਮੈਂ ਲਿੱਸਾ ਬੜਾ ਹੋ ਗਿਆ, ਮੈਨੂੰ ਤੇ ਸਮਝ ਲੱਗ ਗਈ ਮੇਰਾ ਸੱਠ ਕਿਲੋ ਭਾਰ ਰਹਿ ਗਿਆ।
ਹਾਂ।
ਤੇ ਘਰ ਦੇ ਕਹਿੰਦੇ ਵੀ ਇਹਨੂੰ ਅ, ਲੈ ਆਓ। ਮੁੜ ਕੇ ਜਾ ਕੇ ਨਾ ਮੁੰਡਾ ਮੇਰਾ ਯਾਰ ਦੋਸਤ ਸੀ ਤੇ ਉਹ ਮੈਨੂੰ ਜਾ ਕੇ ਗੱਡੀ ਤੇ ਲੈ ਆਇਆ।
ਅੱਛਾ।
ਮੁੜ ਕੇ ਫਿਰ ਮੈਂ ਤੇ ਰੋਟੀ ਰਾਟੀ ਖਾਣੋਂ ਵੀ ਛੱਡ ਗਿਆ ਸਾਰਾ ਕੁਝ ਹੀ।
ਹੂੰ।
ਐਦਾਂ ਹੀ ਤੇ ਮੈਂ ਮੁੜ ਕੇ ਨਾ ਘਰਦਿਆਂ ਨੇ ਗੁਰਦੁਆਰੇ ਮੈਨੂੰ ਲੈ ਗਏ ਤੇ ਗੁਰਦੁਆਰੇ ਮਹਾਂਪੁਰਸ਼ਾਂ ਨੇ ਫਿਰ ਬਚਨ ਕੀਤੇ। ਮਹਾਂਪੁਰਸ਼ ਉਦੋਂ ਬਾਪੂ ਦਇਆ ਸਿੰਘ ਨੇ ਵੀ ਭਲਵਾਨ ਨੂੰ ਨਾ ਵੀ ਪਲੰਘੇ ਤੇ ਸਵਾਉਂ ਇੱਥੇ। ਫਿਰ ਮੈਨੂੰ ਬਾਪੂ ਮੈਂ ਦੋ ਮਹੀਨੇ ਗੁਰਦੁਆਰੇ ਰਿਹਾ ਸੁਰ ਸਿੰਘ।
ਅੱਛਾ। ਇੱਥੇ ਸੁਰ ਅੱਛਾ।
ਵੀ ਫਿਰ ਮੇਰੇ ਜਿਹੜੇ ਕਰੀਬੀ ਵੀ ਹੈਗੇ ਸੀ ਨਾ, ਉਹ ਵੀ ਛੱਡ ਗਏ ਕਿ ਇਹਨੇ ਪਤਾ ਨਹੀਂ ਮਰ ਜਾਣਾ ਕਿੱਦਾਂ ਵਾ, ਕੀ ਬਣਨਾ, ਛੱਡ ਗਏ ਸਾਰੇ ਹੀ।
ਛੱਡ ਗਏ। ਮਰ ਜਾਣਾ, ਕੀ ਕਰਨਾ, ਦੁਨੀਆ ਸਾਥ ਛੱਡ ਦਿੰਦੀ ਹੈ। ਦੁਨੀਆ ਸਾਥ ਛੱਡਦੀ।
ਤੇ ਉਦੋਂ ਉਦੋਂ ਮੰਨ ਕੇ ਚੱਲੋ ਕਿ ਸਾਰੇ ਕਹਿੰਦੇ ਪਤਾ ਨਹੀਂ ਇਹਨੇ ਬਚਣਾ ਕਿ ਨਹੀਂ ਬਚਣਾ।
ਬਚਣਾ ਕਿ ਨਹੀਂ ਬਚਣਾ, ਸਹੀ ਗੱਲ ਹੈ, ਬਿਲਕੁਲ ਸਹੀ ਗੱਲ।
ਤੇ ਤੂੰ ਸਮਝ ਲੈ ਵੀ ਉਦੋਂ ਮਹਾਂਪੁਰਸ਼ਾਂ ਨੇ ਕਿਰਪਾ ਇਹੀ ਜੀ ਕੀਤੀ ਤੇ ਜਿੱਥੇ ਮੇਰੇ ਲੱਕ ਤੇ ਸੱਟ ਸੀ ਤੇ ਮੁੜ ਕੇ ਮੈਂ ਜਦੋਂ ਛੁੱਟੀ ਲਈ ਨਾ ਮਹੀਨੇ ਡੇਢ ਮਹੀਨੇ ਬਾਅਦ, ਤੇ ਦੋਵਾਂ ਮਹੀਨਿਆਂ 'ਚ ਫੇਰ ਮੈਂ ਉਦਾਂ ਦਾ ਹੋ ਗਿਆ, ਦੋਵਾਂ ਮਹੀਨਿਆਂ 'ਚ ਫੇਰ ਉਦਾਂ ਦਾ। ਤੇ ਜਿੱਥੇ ਮੈਨੂੰ।
ਜਿਹੜੇ ਜਿਹੜੇ ਭਰਾ ਭਲਵਾਨ ਜੀ ਨੂੰ ਪਿਆਰ ਕਰਦੇ ਆ ਤੇ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਕੇ ਜਾਇਓ।